ਜਿਹੜੇ ਸ਼ਹਿਰ ਦੇ ਵੱਡੇ ਵੱਡੇ ਰਿਚ ਲੋਕ ਜਿਹੜੇ ਆ, ਵੱਡੇ ਵਪਾਰੀ ਵਰਗ ਆ, ਜਿਹੜੇ ਮੈਨੂੰ ਸਪੋਰਟ ਕਰਦੇ ਆ, ਮੋਰਲੀ ਸਪੋਰਟ ਕਰਦੇ ਆ, ਫਿਜ਼ੀਕਲੀ ਸਪੋਰਟ ਕਰਦੇ ਆ, ਉਹਨਾਂ ਦੇ ਉੱਤੇ ਤੁਸੀਂ ਪਰਚੇ ਦੇਤੇ। ਵੀ ਜੇ ਪਰਚਾ ਦੇਣਾ ਤਾਂ ਮੇਰੇ ਤੇ ਦਿਓ। ਰਾਤ ਨੂੰ ਪੁਲਿਸ ਨੇ ਆਪਣੀਆਂ ਗੱਡੀਆਂ ਮੋਹਰੇ ਲਾ ਕੇ ਜਿਹੜਾ CNG ਪਲਾਂਟ ਦੇ ਮਿੱਲ ਮਾਲਕਾਂ ਦੇ ਨਾਲ ਰਲ ਕੇ ਉਹਨਾਂ ਦੇ ਵੱਡੇ ਵੱਡੇ ਟਰੱਕ ਜਿਹੜੇ ਸਮਾਨ ਦੇ ਐਂਟਰ ਕਰਵਾ ਦਿੱਤੇ। ਇਹਦਾ ਮਤਲਬ ਹੈ ਕਿ ਮਿੱਲ ਮਾਲਕ ਜਿਹੜੇ ਵੱਡੇ ਰਜਵਾੜੇ ਆ, ਉਹਨਾਂ ਦੇ ਨਾਲ ਜਿਹੜੀ ਸਰਕਾਰ ਆ ਰਲੀ ਹੋਈ ਹੈ, ਪੁਲਿਸ ਉਹਨਾਂ ਦੇ ਨਾਲ ਰਲੀ ਹੋਈ ਆ ਔਰ ਉਹਨਾਂ ਦਾ ਕੰਮ ਕੰਪਲੀਟ ਕਰਾਉਣਾ ਚਾਹੁੰਦੇ ਆ। ਜੋ ਮਰਜ਼ੀ ਕਰ ਲੈਣ, ਕੰਮ ਕੰਪਲੀਟ ਕਰਾ ਲੈਣ, ਚੱਲਣ ਨਹੀਂ ਦਊਂਗਾ।
ਤੁਸੀਂ CNG ਪਲਾਂਟ ਵਾਲਾ ਮਸਲਾ ਵਿਧਾਨ ਸਭਾ ਦੇ ਵਿੱਚ ਚੁੱਕਿਆ, ਉਹ ਮਸਲਾ ਹੱਲ ਹੋਣ ਦੀ ਬਜਾਏ ਤੁਹਾਡੇ ਤੇ ਪਰਚਾ ਹੋ ਗਿਆ ਜੀ। ਫਿਰ ਇਹ ਕਿਹੋ ਜਿਹਾ ਮਹਿਸੂਸ ਹੋ ਰਿਹਾ ਜਾਂ ਕਿੰਨਾ ਕੁ ਦੁੱਖ ਹੋ ਰਿਹਾ, ਤੁਹਾਡੇ ਤੇ ਮਸਲਾ ਹੱਲ ਕਰਨ ਦੀ ਬਜਾਏ ਪਰਚਾ ਹੋ ਗਿਆ ਜੀ?
ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਮੁੱਦੇ ਉਠਾਏ ਜਾਂਦੇ ਆ, ਕਦੇ ਕੋਈ ਚਿੱਠੀ ਨਹੀਂ ਆ ਰਹੀ, ਕਦੇ ਬੁਲਾ ਕੇ ਕੋਈ ਮਾਮਲਾ ਪੁੱਛਿਆ ਨਹੀਂ ਜਾ ਰਿਹਾ। ਜਿਹੜਾ ਉੱਥੇ ਆਵਾਜ਼ ਵੀ ਆ, ਉਹ ਵੀ ਇੱਕ ਮੌਕੇ ਦੇ ਮੁਤਾਬਕ ਹੀ ਜਿਹੜਾ ਇੱਕ ਲਫ਼ਜ਼ ਬਣ ਕੇ ਰਹਿ ਗਏ ਆ, ਉਹਦੇ ਤੇ ਅਮਲ ਕੋਈ ਨਹੀਂ। ਸੈਸ਼ਨ ਕੋਈ ਵੀ ਆਉਂਦਾ ਜੀ, ਤੁਸੀਂ ਮੁੱਦੇ ਉੱਥੇ ਉਠਾਓ। ਵੀ ਜੇ ਇਕੱਲੇ ਮੁੱਦੇ ਉਠਾਉਣ ਤੱਕ ਹੀ ਸੀਮਿਤ ਰਹਿ ਗਏ, ਉਹਨਾਂ ਦੇ ਉੱਤੇ ਕੋਈ ਅਮਲ ਨਹੀਂ ਹੋਏਗਾ, ਤਾਂ ਫਿਰ ਜਿਹੜਾ ਬੰਦਾ ਜਿੱਤ ਕੇ ਜਾ ਰਿਹਾ ਉਹ ਫਿਰ ਆਪਣੀਆਂ ਪਰੰਪਰਾਵਾਂ ਨੂੰ, ਆਪਣੀਆਂ ਜ਼ਿੰਮੇਵਾਰੀਆਂ ਨੂੰ ਫਿਰ ਕਿੱਥੇ ਨਿਭਾਏਗਾ? ਇਸੇ ਕਰਕੇ ਵੀ ਸੜਕਾਂ ਤੇ ਆਉਣਾ ਪੈ ਰਿਹਾ ਨਾ। ਇਹ ਪੰਜਾਬ ਦੇ ਕੁਝ ਅਫਸਰਾਂ ਨੇ ਇੱਕ ਪਲਾਨ ਕੀਤਾ, ਮੈਂ ਬੜੇ ਰਿਕਾਰਡ ਦੇ ਨਾਲ ਗੱਲ ਕਹਿਣ ਲੱਗਾ, ਬਈ ਕੋਟਲੀ ਨੂੰ ਠੋਕੋ। ਇੱਕ ਅਫਸਰ ਨੇ ਤਾਂ ਇੱਥੋਂ ਤੱਕ ਮੀਟਿੰਗ ਦੇ ਵਿੱਚ ਕਿਹਾ ਵੀ ਜੇ ਕੋਟਲੀ ਨੂੰ ਤੁਸੀਂ ਨਾ ਠੋਕਿਆ, ਇਹ ਸਰਕਾਰ ਲਈ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਖਤਰਾ ਬਣ ਸਕਦਾ। ਤੇ ਇਹ ਚਹੇਤੇ ਬਣਦੇ ਆ ਸਰਕਾਰ ਦੇ ਜਿਹੜੇ ਅਫਸਰ ਆ। ਰਹਿ ਗਿਆ ਸਾਲ ਖੰਡ ਦਾ ਸਮਾਂ, ਦੇਖਾਂਗੇ। ਮੈਂ ਤੁਹਾਡੇ ਚੈਨਲ ਦੇ ਉੱਤੇ ਔਨ ਰਿਕਾਰਡ ਕਹਿਣ ਲੱਗਾ, ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਛੱਡਣਾ ਕੋਈ ਨਹੀਂ। ਫਿਰ
ਅੱਛਾ, ਕਿੰਨੇ ਲੋਕਾਂ ਤੇ ਪਰਚਾ ਦਰਜ ਹੋਇਆ ਜੀ?
ਕਰੀਬ ਡੇਢ ਸੌ ਤੋਂ ਵੱਧ ਲੋਕ ਨੇ ਜਿਹੜੇ ਕੋ ਮੇਰੇ ਖਿਆਲ ਪੱਚੀ ਦੇ ਕਰੀਬ ਜਿਹੜੇ ਬਾਈ ਨੇਮ ਜਿਹੜੇ ਨੇ, ਔਰ ਉਹਨਾਂ ਚੋਂ ਪੰਦਰਾਂ ਬੰਦਿਆਂ ਨੂੰ ਤਾਂ ਮੈਂ ਹੀ ਨਹੀਂ ਜਾਣਦਾ।
ਬਾਈ ਨੇਮ ਕਿੰਨੇ ਲੋਕ ਨਾਮਜ਼ਦ ਨੇ? ਪੱਚੀ ਲੋਕ ਬਾਈ ਨੇਮ ਨਾਮਜ਼ਦ।
ਕਿਆ ਮੈਨੂੰ ਕੋਈ ਅੰਦਰ ਜਾਣ ਤੋਂ ਕੋਈ ਡਰ ਨਹੀਂ। ਮੈਂ ਅੱਜ ਵੀ ਭੋਗਪੁਰ ਜਾ ਰਿਹਾ, ਸ਼ਹਿਰ 'ਚ ਪ੍ਰਦਰਸ਼ਨ ਕਰਾਂਗਾ, ਜਿਹਨੇ ਫੜਨਾ ਫੜ ਲੈ, ਪਰ ਮੈਂ ਉਹਨਾਂ ਲੋਕਾਂ ਦਾ ਬਾਲ ਵਿੰਗਾ ਨਹੀਂ ਹੋਣ ਦਿਆਂਗਾ, ਮੈਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ।
ਐ ਪਰਚੇ ਦਰਜ ਕਰਕੇ ਕੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ?
ਇਸੇ ਕਰਕੇ ਹੀ ਲੋਕ ਡਰੇ ਨਹੀਂ, ਇਸੇ ਕਰਕੇ ਅੱਜ ਮੁੜ ਸੜਕਾਂ ਦੇ ਉੱਤੇ ਰੋਸ ਮਾਰਚ ਕਰ ਰਹੇ ਆ। ਐਸਐਸਪੀ ਨੂੰ ਕਹਿ ਰਿਹਾ ਤੁਹਾਡੇ ਔਨ ਰਿਕਾਰਡ, ਜੇ ਹੋਰ ਵੀ ਕੋਈ ਰਹਿੰਦੀਆਂ ਤਾਂ ਉਹ ਵੀ ਲਾ ਦੇ, ਦੇਸ਼ ਧਰੋਹ ਦਾ ਪਰਚਾ ਦੇ ਦੇ, ਕੋਈ ਗੱਲ ਨਹੀਂ, ਜੇਲ੍ਹ 'ਚ ਬੈਠਾ ਵੀ ਲੜਾਂਗਾ। ਮੇਰੇ ਸਾਰੇ ਵਰਕਰ ਸੜਕਾਂ ਤੇ ਨੇ, ਲੋਕ ਸੜ ਜੇ ਕਾਹਦਾ ਲੋਕ ਹਿੱਤਾਂ ਲਈ ਲੜਨ ਵਾਲਾ ਵਿਅਕਤੀ ਜੇ ਜੇਲ੍ਹ ਤੋਂ ਡਰ ਗਿਆ, ਫਿਰ ਉਹ ਲੋਕ ਹਿੱਤਾਂ ਦੀ ਕਦੇ ਲੜਾਈ ਨਹੀਂ ਲੜ ਸਕੇਗਾ।
ਜੇਲ੍ਹ ਜਾਣ ਤੋਂ ਡਰ ਨਹੀਂ ਲੱਗਦਾ ਜੀ?
ਜੇ ਪੰਜਾਬ ਦੀ ਵਿਧਾਨ ਸਭਾ 'ਚ ਕੋਈ ਸੁਣ ਨਹੀਂ ਰਿਹਾ ਤਾਂ ਫਿਰ ਡੀਸੀ ਕਿੱਥੇ ਸੁਣੇਗਾ? ਜਦ ਡੀਸੀ ਨਹੀਂ ਸੁਣ ਰਿਹਾ, ਫਿਰ ਸੜਕਾਂ ਦੇ ਉੱਤੇ ਆਵਾਂਗੇ ਔਰ ਲਗਾਤਾਰ ਅੰਦੋਲਨ ਜਿਹੜਾ ਕਰਾਂਗੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਸੱਤਾ ਚ ਆਉਣ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿਓ, ਅਸੀਂ ਬਦਲੇਖੋਰੀ ਦੀ ਰਾਜਨੀਤੀ ਨਹੀਂ ਕਰਾਂਗੇ, ਚਾਹੇ ਉਹ ਸਾਡੇ ਵਿਰੋਧੀ ਹੋਣ, ਚਾਹੇ ਸਾਡੀ ਆਮ ਆਦਮੀ ਪਾਰਟੀ ਦੇ ਵਰਕਰ ਹੋਣ ਜਾਂ ਲੀਡਰ ਹੋਣ, ਅਸੀਂ ਕਿਸੇ ਵੀ ਕਿਸਮ ਦਾ ਉਹਨਾਂ ਨਾਲ ਵਿਤਕਰਾ ਨਹੀਂ ਕਰਾਂਗੇ। ਪਰ ਬੀਤੇ ਦਿਨੀ ਵਿਧਾਨ ਸਭਾ ਦੇ ਵਿੱਚ ਆਦਮਪੁਰ ਵਿਧਾਨ ਸਭਾ ਹਲਕੇ ਤੋਂ ਐਮਐਲਏ ਸੁਖਵਿੰਦਰ ਸਿੰਘ ਕੋਟਲੀ ਨੇ ਆਪਣੇ ਹਲਕੇ ਦੇ ਸ਼ਹਿਰ ਦੇ ਵਿੱਚ ਲੱਗਣ ਵਾਲੇ CNG ਪਲਾਂਟ ਦਾ ਮੁੱਦਾ ਚੁੱਕਿਆ। ਤਾਂ ਮੁੱਦਾ ਚੁੱਕਣ ਨੂੰ ਲੈ ਕੇ ਉਹਨਾਂ ਨੇ ਆਪਣਾ ਰੋਸ ਪ੍ਰਗਟ ਵੀ ਕੀਤਾ। ਬੇਸ਼ੱਕ ਦੀ ਉਹਨਾਂ ਨੇ ਨੈਸ਼ਨਲ ਹਾਈਵੇ ਜਾਮ ਕਰਕੇ ਉੱਥੇ ਰੋਸ ਜ਼ਾਹਰ ਕੀਤਾ, ਪਰ ਕਿਤੇ ਨਾ ਕਿਤੇ ਇਹ ਬਦਲਾਖੋਰੀ ਦੀ ਰਾਜਨੀਤੀ ਦਿਖ ਰਹੀ ਹੈ, ਕਿਉਂਕਿ ਸੁਖਵਿੰਦਰ ਸਿੰਘ ਕੋਟਲੀ ਤੇ ਐਫ ਆਈ ਆਰ ਦਰਜ ਹੁੰਦੀ ਹੈ, ਪਰਚਾ ਦਰਜ ਹੁੰਦਾ ਹੈ। ਤਾਂ ਸੁਖਵਿੰਦਰ ਸਿੰਘ ਕੋਟਲੀ ਵਿਧਾਨ ਸਭਾ ਹਲਕਾ ਆਦਮਪੁਰ ਤੋਂ ਐਮਐਲਏ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕੋਟਲੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ ਢਿੱਲੋਂ ਸਾਹਿਬ।
ਅੱਛਾ, ਸ਼ੁਰੂਆਤ ਦੇ ਵਿੱਚ ਮੈਂ ਇਹ ਜ਼ਿਕਰ ਕੀਤਾ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਭਾਈ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿਓ, ਅਸੀਂ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਾਂਗੇ। ਇਹ ਜਿਹੜੇ ਪਰਚੇ ਹੋ ਰਹੇ ਨੇ, ਕਿਹੜੀ ਰਾਜਨੀਤੀ ਤਹਿਤ ਹੋ ਰਹੇ ਨੇ ਜੀ?
ਦੇਖੋ, ਪੂਰੇ ਪੰਜਾਬ ਦੇ ਅੰਦਰ ਜਿਹੜੇ ਬਾਇਓ CNG ਪਲਾਂਟ ਲੱਗ ਰਹੇ ਆ, ਉਹਨਾਂ ਨੂੰ ਲੈ ਕੇ ਲਗਾਤਾਰ ਪੂਰੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਹੋ ਰਹੇ ਨੇ।
ਹੂੰ ਹੂੰ
ਔਰ ਆਦਮਪੁਰ ਹਲਕੇ ਦਾ ਭੋਗਪੁਰ ਸ਼ਹਿਰ ਹੈ, ਉਹਦੇ ਅੰਦਰ ਖੰਡ ਮਿੱਲ ਹੈ, ਉੱਥੇ CNG ਪਲਾਂਟ ਜਿਹੜਾ ਇੱਕ ਪ੍ਰਾਈਵੇਟ ਅਦਾਰਾ ਉੱਥੇ ਲਾ ਰਿਹਾ ਹੈਗਾ ਹੈ, ਜਿਹੜਾ ਉਹ ਅਦਾਰਾ ਸਰਕਾਰ ਦੀ ਰੂਲ ਐਂਡ ਰੈਜੂਲੇਸ਼ਨ ਔਰ ਗਾਈਡਲਾਈਨਸ ਨੂੰ ਜਿਹੜਾ ਪੂਰਾ ਨਹੀਂ ਕਰਦਾ ਹੈ।
ਹੂੰ ਹੂੰ
ਅਸੀਂ CNG ਪਲਾਂਟ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਉਸ ਥਾਂ ਦਾ ਵਿਰੋਧ ਕਰ ਰਹੇ ਹਾਂ ਕਿ ਉਹ ਇੱਕ ਆਬਾਦੀ ਦੇ ਖੇਤਰ ਦੇ ਅੰਦਰ ਜਿਹੜਾ ਪਲਾਂਟ ਲੱਗ ਰਿਹਾ, ਇਹ ਇਹਦੇ ਨਾਲ ਜਿਹੜਾ ਇਹਦੇ ਚੋਂ ਮੈਥੇਨ ਗੈਸਸ ਬਹੁਤ ਨਿਕਲਦੀਆਂ ਨੇ, ਜਿਹੜੀਆਂ ਕਿ ਐਨਵਾਇਰਮੈਂਟ ਦੇ ਵਾਸਤੇ, ਲੋਕਾਂ ਦੇ ਜੀਵਨ ਦੇ ਲਈ ਬਹੁਤ ਘਾਤਕ ਹੁੰਦੀਆਂ ਨੇ।
ਹੂੰ
ਔਰ ਖਾਸ ਤੌਰ ਦੇ ਉੱਤੇ ਜ਼ਮੀਨ ਦਾ ਹੇਠਲਾ ਪਾਣੀ ਜਿਹੜਾ ਵੀ ਉਹਨਾਂ ਨੇ ਜ਼ਮੀਨ ਚੋਂ ਪਹਿਲਾਂ ਤਾਂ ਬਹੁਤ ਲੱਖਾਂ ਜਿਹੜਾ ਲੀਟਰਸ ਪਾਣੀ ਕੱਢਣਾ, ਉਹਨੂੰ ਰੀਸਾਈਕਲ ਕਰਕੇ ਮੁੜ ਕੇ ਫਿਰ ਉਹ ਧਰਤੀ ਦੇ ਅੰਦਰ ਪਾਣੀ ਭੇਜਣਾ ਹੈ, ਤੇ ਉਹਦੇ ਨਾਲ ਧਰਤੀ ਦਾ ਹੇਠਲਾ ਪਾਣੀ ਤੇ ਪੀਣ ਵਾਲਾ ਪਾਣੀ ਜਿਹੜਾ ਆ ਉਹ ਬੜਾ ਪ੍ਰਭਾਵਿਤ ਹੋਣਾ, ਐਨਵਾਇਰਮੈਂਟ ਬੜਾ ਪ੍ਰਭਾਵਿਤ ਹੋਣਾ।
ਹੂੰ ਹੂੰ ਹੂੰ
ਸੋ ਇਸ ਮਾਮਲੇ ਨੂੰ ਲੈ ਕੇ ਮੈਂ ਲਗਾਤਾਰ ਕਿਸਾਨ ਜਥੇਬੰਦੀਆਂ ਦੇ ਨਾਲ, ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ, ਧਾਰਮਿਕ ਤੇ ਸਮਾਜਿਕ ਔਰ ਭੋਗਪੁਰ ਮਾਰਕੀਟ ਐਸੋਸੀਏਸ਼ਨ ਜਥੇਬੰਦੀਆਂ ਦੇ ਨਾਲ ਲਗਾਤਾਰ ਸੰਘਰਸ਼ ਕਰ ਰਿਹਾ ਕਿ CNG ਪਲਾਂਟ ਨੂੰ ਤੁਸੀਂ ਹੋਰ ਕਿਤੇ ਲਗਾ ਦਿਓ, ਲੇਕਿਨ ਸਾਡੀ ਜ਼ਿੰਦਗੀ ਦੇ ਨਾਲ ਤੁਸੀਂ ਖਿਲਵਾੜ ਜਿਹੜੀ ਉਹ ਨਾ ਕਰੋ।
ਹੂੰ ਹੂੰ ਹੂੰ
ਸਾਡੀਆਂ ਕਈ ਮੀਟਿੰਗਾਂ ਜਿਹੜੀਆਂ ਉਹ ਪੁਲਿਸ ਪ੍ਰਸ਼ਾਸਨ ਦੇ ਨਾਲ ਹੋਈਆਂ।
ਹੂੰ
ਅਸੀਂ ਉਹਨਾਂ ਨੂੰ ਕਿਹਾ ਕਿ ਇਹ ਮਾਮਲਾ ਕੋਰਟ ਦੇ ਵਿੱਚ ਹੈ, ਜੇ ਕੋਰਟ ਕੋਈ ਫੈਸਲਾ ਸਾਡੇ ਅਗੇਂਸਟ ਦੇਗਾ ਅਸੀਂ ਅਸੀਂ ਸੁਪਰੀਮ ਕੋਰਟ ਚਲੇ ਜਾਵਾਂਗੇ, ਪਰ ਲੇਕਿਨ ਜਿੰਨਾ ਚਿਰ ਇਹਦਾ ਕੰਮ ਕੰਪਲ ਮਤਲਬ ਹਾਈ ਕੋਰਟ ਦਾ ਮਾਮਲਾ ਜਿਹੜਾ ਉਹਦਾ ਕੰਮ ਫੈਸਲਾ ਨਹੀਂ ਆਉਂਦਾ, ਓਨਾ ਚਿਰ ਤੁਸੀਂ ਇਹ ਕੰਮ ਨੂੰ ਬੰਦ ਰੱਖੋ।
ਹੂੰ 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 ਹੂੰ
ਜ਼ਿਲ੍ਹੇ ਦੇ ਡੀਸੀ ਨੇ ਔਰ ਜ਼ਿਲ੍ਹੇ ਦੇ ਐਸਐਸਪੀ ਨੇ ਸਾਡੇ ਨਾਲ ਬੈਠ ਕੇ ਸਮਝੌਤਾ ਕੀਤਾ ਕਿ ਠੀਕ ਹੈ ਕਿ ਇਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਵੱਡੀ ਖਿਲਵਾੜ ਹੈ, ਵੀ ਪ੍ਰਸ਼ਾਸਨ ਵੀ ਚਾਹੁੰਦਾ ਕਿ ਇਹ ਅਜਿਹਾ ਪਲਾਂਟ ਇੱਥੇ ਨਾ ਲੱਗੇ।
ਹੂੰ
ਇਹ ਮੈਂ ਉਹਨਾਂ ਰਿਕਾਰਡ ਗੱਲ ਕਰ ਰਿਹਾ।
ਹੂੰ
ਔਰ ਅਸੀਂ ਲਗਾਤਾਰ ਮੈਂ ਇਸ ਮਾਮਲੇ ਦੀ ਆਵਾਜ਼ ਪੰਜਾਬ ਦੀ ਵਿਧਾਨ ਸਭਾ 'ਚ ਉਠਾਈ ਔਰ ਇੱਕ ਦਿਨ ਕੀ ਹੋਇਆ, ਲਾਸਟ ਜੇ ਮੈਂ ਗੱਲ ਨੂੰ ਸ਼ਾਰਟ ਕਰਾਂ, ਰਾਤ ਨੂੰ ਪੁਲਿਸ ਨੇ ਆਪਣੀਆਂ ਗੱਡੀਆਂ ਮੋਹਰੇ ਲਾ ਕੇ ਜਿਹੜਾ CNG ਪਲਾਂਟ ਦੇ ਮਿੱਲ ਮਾਲਕਾਂ ਦੇ ਨਾਲ ਰਲ ਕੇ ਉਹਨਾਂ ਦੇ ਵੱਡੇ ਵੱਡੇ ਟਰੱਕ ਜਿਹੜੇ ਸਮਾਨ ਦੇ ਐਂਟਰ ਕਰਵਾ ਦਿੱਤੇ। ਰਾਤ ਨੂੰ ਰੌਲਾ ਪੈ ਗਿਆ, ਲੋਕ ਮੈਨੂੰ ਫੋਨ ਕਰਨ ਲੱਗੇ। ਮੈਂ ਕਿਹਾ ਆਪਾਂ ਸਵੇਰੇ ਐਸਐਸਪੀ ਔਰ ਡੀਸੀ ਸਾਹਿਬ ਨਾਲ ਗੱਲ ਕਰਾਂਗੇ। ਅਸੀਂ ਮੈਮੋਰੰਡਮ ਦੇ ਰੂਪ ਦੇ ਅੰਦਰ ਐਸਐਸਪੀ ਔਰ ਡੀਸੀ ਸਾਹਿਬ ਨੂੰ ਮਿਲੇ ਔਰ ਉਹਨਾਂ ਨੂੰ ਕਿਹਾ ਕਿ ਦੇਖੋ, ਤੁਸੀਂ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਠੀਕ ਨਹੀਂ ਹੈ। ਤੇ ਕਹਿੰਦੇ ਨਹੀਂ ਜੀ, ਇਹ ਸਾਡੇ ਤੇ ਬੜਾ ਦਬਾਅ ਆ। ਤੇ ਮੈਂ ਕਿਹਾ ਠੀਕ ਹੈ ਜੀ, ਤੁਹਾਡੇ ਤੇ ਦਬਾਅ ਆ, ਤੁਹਾਨੂੰ ਦੋ ਦਿਨ ਦਾ ਸਮਾਂ ਆ, ਹਾਈ ਕੋਰਟ ਦੇ ਫੈਸਲੇ ਦੀ ਉਡੀਕ ਕਰਨੀ ਚਾਹੀਦੀ ਹੈ। ਜੇ ਤੁਸੀਂ ਨਹੀਂ ਕੁਝ ਕਰੋਗੇ ਤਾਂ ਅਸੀਂ ਫਿਰ ਲੋਕਤੰਤਰ ਤਰੀਕੇ ਦੇ ਨਾਲ ਅਸੀਂ ਆਪਣਾ ਸੰਘਰਸ਼ ਜਿਹੜਾ ਉਹਨੂੰ ਅਸੀਂ ਅੱਗੇ ਤੋਰਾਂਗੇ। ਸੋ ਉਸ ਦਿਨ ਅਸੀਂ ਜਿਹੜਾ ਸੀਗਾ ਇਕੱਠੇ ਹੋਏ ਔਰ ਸਾਨੂੰ ਅਸੀਂ ਮਿੱਲ ਅੰਦਰ ਜਾਣਾ ਚਾਹੁੰਦੇ ਸੀ, ਉਹਦੇ ਬਾਹਰ ਪ੍ਰਦਰਸ਼ਨ ਕਰਨਾ ਚਾਹੁੰਦੇ ਸੀ ਔਰ ਸਾਨੂੰ ਜੀਟੀ ਰੋਡ ਦੇ ਉੱਤੇ ਜਿਹੜਾ ਉਹ ਇੱਕ ਸਾਈਡ ਦੇ ਉੱਤੇ ਅਸੀਂ ਇਕੱਠੇ ਹੋਏ ਹਾਂ ਜਿੱਥੇ ਬੱਸ ਸਟੈਂਡ ਹੈ। ਜਦੋਂ ਅਸੀਂ ਅੱਗੇ ਵਧਣ ਲੱਗੇ ਤੇ ਸਾਨੂੰ ਉੱਥੇ ਪੁਲਿਸ ਨੇ ਰੋਕ ਲਿਆ ਔਰ ਸਰਬਜੀਤ ਰਾਏ ਐਸਪੀਡੀ ਉਹ ਲੀਡ ਕਰ ਰਿਹਾ ਸੀ, ਡੀਐਸਪੀ ਕਰ ਰਿਹਾ ਸੀ, ਹੋਰ ਇੱਕ ਦੋ ਡੀਐਸਪੀ ਸੀ, ਸਾਨੂੰ ਅੱਗੇ ਵਧਣ ਤੋਂ ਰੋਕ ਰਹੇ ਉਹ। ਤਾਂ ਫਿਰ ਸਾਨੂੰ ਮਜਬੂਰਨ ਜਿਹੜਾ ਸੀ ਉਹ ਉੱਥੇ ਬੈਠਣਾ ਪਿਆ।
ਮਤਲਬ ਨੈਸ਼ਨਲ ਹਾਈਵੇ ਤੁਹਾਨੂੰ ਰੋਕਣਾ ਪਿਆ ਜੀ?
ਨਹੀਂ, ਅਸੀਂ ਅਸੀਂ ਦੇਖੋ, ਅਸੀਂ ਨੈਸ਼ਨਲ ਹਾਈਵੇ ਦੇ ਉੱਤੇ ਬੈਠ ਕੇ ਅਸੀਂ ਪ੍ਰਦਰਸ਼ਨ ਤਾਂ ਕਰ ਸਕਦੇ ਹਾਂ, ਪਰ ਜਦ ਅਸੀਂ ਜਾਣਾ ਹੀ ਅੱਗੇ ਹੈ ਤਾਂ ਸਾਨੂੰ ਫਿਰ ਕਿਉਂ ਰੋਕਿਆ ਜਾ ਰਿਹਾ? ਕਿਉਂਕਿ ਉਹ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਜਾਣ ਬੁੱਝ ਕੇ ਸਾਜ਼ਿਸ਼ ਦੇ ਤਹਿਤ ਇਹਨਾਂ ਤੇ ਪਰਚਾ ਕਰੀਏ। ਔਰ ਉਹ ਹੀ ਨਤੀਜਾ ਸਾਹਮਣੇ ਆਇਆ ਕਿ ਬਦਲਾਖੋਰੀ ਦੀ ਨੀਤੀ ਦੇ ਨਾਲ, ਕਿਉਂਕਿ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ, ਪੰਜਾਬ ਦੀ ਵਿਧਾਨ ਸਭਾ ਤੋਂ ਬਾਹਰ ਲੋਕ ਮੁੱਦਿਆਂ ਨੂੰ ਲੈ ਕੇ ਸੰਘਰਸ਼ ਕਰਦਾ ਔਰ ਲੜਦਾ। ਇਸੇ ਕਾਰਨ ਕਰਕੇ ਮੈਂ ਢਿੱਲੋਂ ਸਾਹਿਬ ਤੁਹਾਡੇ ਮਾਧਿਅਮ 'ਚ ਕਹਿਣਾ ਚਾਹਨਾ ਕਿ ਜਿਹੜੇ ਲੋਕ ਉੱਥੇ ਮੌਜੂਦ ਵੀ ਨਹੀਂ ਸੀ, ਜਿਹੜੇ ਸ਼ਹਿਰ ਦੇ ਵੱਡੇ ਵੱਡੇ ਰਿਚ ਲੋਕ ਜਿਹੜੇ ਆ, ਵੱਡੇ ਵਪਾਰੀ ਵਰਗ ਆ, ਜਿਹੜੇ ਮੈਨੂੰ ਸਪੋਰਟ ਕਰਦੇ ਆ, ਮੋਰਲੀ ਸਪੋਰਟ ਕਰਦੇ ਆ, ਫਿਜ਼ੀਕਲੀ ਸਪੋਰਟ ਕਰਦੇ ਆ, ਉਹਨਾਂ ਦੇ ਉੱਤੇ ਤੁਸੀਂ ਪਰਚੇ ਦੇ ਦਿੱਤੇ। ਵੀ ਜੇ ਪਰਚਾ ਦੇਣਾ ਤਾਂ ਮੇਰੇ ਤੇ ਦਿਓ। ਮੈਂ ਤਾਂ ਚਾਰ ਪੰਜ ਦਿਨ ਤੋਂ ਲਗਾਤਾਰ ਘੁੰਮ ਰਿਹਾ ਇੱਥੇ, ਹੁਣ ਵੀ ਭੋਗਪੁਰ ਮੈਂ ਜਾ ਰਿਹਾ। ਅੱਜ ਸਾਡਾ ਉੱਥੇ ਬਹੁਤ ਵੱਡਾ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ। ਜੇ ਪੁਲਿਸ ਨੂੰ ਚਾਹੀਦਾ ਤਾਂ ਫਿਰ ਮੈਨੂੰ ਫੜ ਲਵੇ। ਜਦ ਮੈਂ ਲੀਡ ਕਰ ਰਿਹਾ ਕਿਸਾਨ ਜਥੇਬੰਦੀ, ਤੁਸੀਂ ਸਾਡੇ ਤੇ ਪਰਚਾ ਕਰਨਾ ਕਰ ਲਓ, ਲੇਕਿਨ ਤੁਸੀਂ ਸਾਡੇ ਵਰਕਰਾਂ ਨੂੰ ਦਬਾ ਕੇ ਸਾਬਤ ਕੀ ਕਰਨਾ ਚਾਹੁੰਦੇ ਹੋ? ਦੂਸਰੀ ਗੱਲ, ਅਸੀਂ ਇੱਕ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਹੁਣ ਪੀਐਲ ਪੀਆਈਐਲ ਫਾਈਲ ਕੀਤੀ ਔਰ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਉਹ ਮਾਮਲਾ ਸੁਣਿਆ ਔਰ ਉਹਦੇ ਤੇ ਸਰਕਾਰ ਨੂੰ ਨੋਟਿਸ ਆਫ ਮੋਸ਼ਨ ਜਾਰੀ ਹੋਇਆ ਕਿ ਠੀਕ ਹੈ ਵੀ ਇਹਦਾ ਤੁਸੀਂ ਦੇਖੋ ਕਿ ਇੱਕ ਰੂਲ ਰੈਜੂਲੇਸ਼ਨ ਫੋਲੋ ਕਰਦਾ ਜਾਂ ਨਹੀਂ ਕਰਦਾ।
ਇਹ ਆਬਾਦੀ ਦੇ ਅੰਦਰ ਹੈ ਜਾਂ ਬਾਹਰ ਹੈ, ਉਹਦਾ ਜਵਾਬ ਪੰਜਾਬ ਸਰਕਾਰ ਨੇ ਦੇਣਾ। ਅੱਜ ਵੀ ਕੰਮ ਉੱਥੇ ਲਗਾਤਾਰ ਫਿਰ ਚੱਲ ਰਿਹਾ। ਇਹਦਾ ਮਤਲਬ ਹੈ ਕਿ ਮਿੱਲ ਮਾਲਕ ਜਿਹੜੇ ਵੱਡੇ ਰਜਵਾੜੇ ਹੈ, ਉਹਨਾਂ ਦੇ ਨਾਲ ਜਿਹੜੀ ਸਰਕਾਰ ਹੈ ਰਲੀ ਹੋਈ ਹੈ, ਪੁਲਿਸ ਉਹਨਾਂ ਦੇ ਨਾਲ ਰਲੀ ਹੋਈ ਆ ਔਰ ਉਹਨਾਂ ਦਾ ਕੰਮ ਕੰਪਲੀਟ ਕਰਾਉਣਾ ਚਾਹੁੰਦੇ ਆ। ਜੋ ਮਰਜ਼ੀ ਕਰ ਲੈਣ, ਕੰਮ ਕੰਪਲੀਟ ਕਰਾ ਲੈਣ, ਚੱਲਣ ਨਹੀਂ ਦਊਂਗਾ। ਲੋਕਾਂ ਦੇ ਨਾਲ ਲੜਨ ਵਾਲਾ, ਮਤਲਬ ਲੋਕਾਂ ਦੇ ਹਿੱਤਾਂ ਦੀ ਗੱਲ ਕਰਨ ਵਾਲਾ ਵਿਅਕਤੀ ਆ। ਜਿਸ ਤਰੀਕੇ ਨਾਲ ਜਿਹਦੇ ਮਰਜ਼ੀ ਖਿਲਾਫ ਲੜਾਈ ਲੜਨੀ ਪਵੇ, CNG ਦਾ ਪਲਾਂਟ ਭੋਗਪੁਰ ਸ਼ਹਿਰ ਦੇ ਅੰਦਰ ਨਹੀਂ ਲੱਗਣ ਦੇਣਾ, ਬਾਹਰ ਲਾ ਲੈਣ ਦਸ ਕਿਲੋਮੀਟਰ, ਪੰਦਰਾਂ ਕਿਲੋਮੀਟਰ ਤੇ ਸਰਕਾਰ ਪੰਚਾਇਤੀ ਜ਼ਮੀਨਾਂ ਬਥੇਰੀਆਂ ਵਿਹਲੀਆਂ ਪਈਆਂ।
ਅੱਛਾ, ਅਕਸਰ ਹੀ ਆਪਾਂ ਨੂੰ ਸੁਣਨ 'ਚ ਇਹ ਹੁੰਦਾ ਹੈ ਕਿ ਜਿਹੜੇ ਚੁਣੇ ਹੋਏ ਵਿਧਾਇਕ ਹੁੰਦੇ ਨੇ ਵੱਖੋ ਵੱਖਰੇ ਵਿਧਾਨ ਸਭਾ ਹਲਕਿਆਂ 'ਚੋਂ, ਉਹ ਆਪਣੇ ਹਲਕੇ ਦੀ ਗੱਲ ਵਿਧਾਨ ਸਭਾ ਦੇ ਵਿੱਚ ਜਾ ਕੇ ਰੱਖਦੇ ਨੇ ਤਾਂ ਜੋ ਉਹਨਾਂ ਦੇ ਹਲਕੇ ਦੇ ਮਸਲੇ ਹੱਲ ਹੋ ਸਕਣ। ਤੁਸੀਂ CNG ਪਲਾਂਟ ਵਾਲਾ ਮਸਲਾ ਵਿਧਾਨ ਸਭਾ ਦੇ ਵਿੱਚ ਚੁੱਕਿਆ, ਉਹ ਮਸਲਾ ਹੱਲ ਹੋਣ ਦੀ ਬਜਾਏ ਤੁਹਾਡੇ ਤੇ ਪਰਚਾ ਹੋ ਗਿਆ ਜੀ। ਫਿਰ ਇਹ ਕਿਹੋ ਜਿਹਾ ਮਹਿਸੂਸ ਹੋ ਰਿਹਾ ਜਾਂ ਕਿੰਨਾ ਕੁ ਦੁੱਖ ਹੋ ਰਿਹਾ ਕਿ ਇੱਕ ਫਰੀਡਮ ਆਫ ਸਪੀਚ ਜਾਂ ਲੋਕਾਂ ਦੀ ਗੱਲ ਕਰਨ ਨੂੰ ਲੈ ਕੇ ਤੁਹਾਨੂੰ ਲੋਕਾਂ ਨੇ ਚੁਣਿਆ ਹੋਇਆ ਹੈ, ਤੁਸੀਂ ਵਿਧਾਨ ਸਭਾ ਦੇ ਵਿੱਚ ਜਾ ਕੇ ਮਸਲੇ ਚੱਕਦੇ ਹੋ, ਤੁਹਾਡੇ ਤੇ ਮਸਲਾ ਹੱਲ ਕਰਨ ਦੀ ਬਜਾਏ ਪਰਚਾ ਹੋ ਗਿਆ ਜੀ?
ਦੇਖੋ, ਮੈਂ ਬਿਲਕੁਲ ਠੀਕ ਆ, ਮੈਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਮਸਲਾ ਉਠਾਇਆ, ਕੋਈ ਸੁਣਨ ਵਾਲਾ ਹੀ ਹੈ ਨਹੀਂ। ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਮੁੱਦੇ ਉਠਾਏ ਜਾਂਦੇ ਆ, ਕਦੇ ਕੋਈ ਚਿੱਠੀ ਨਹੀਂ ਆ ਰਹੀ, ਕਦੇ ਬੁਲਾ ਕੇ ਕੋਈ ਮਾਮਲਾ ਪੁੱਛਿਆ ਨਹੀਂ ਜਾ ਰਿਹਾ। ਜਿਹੜਾ ਉੱਥੇ ਆਵਾਜ਼ ਵੀ ਆ, ਉਹ ਵੀ ਇੱਕ ਮੌਕੇ ਦੇ ਮੁਤਾਬਕ ਹੀ ਜਿਹੜਾ ਇੱਕ ਲਫ਼ਜ਼ ਬਣ ਕੇ ਰਹਿ ਗਏ ਆ, ਉਹਦੇ ਤੇ ਅਮਲ ਕੋਈ ਨਹੀਂ। ਪਰਸੋਂ ਪੰਜਾਬ ਦੀ ਵਿਧਾਨ ਸਭਾ ਦਾ ਫਿਰ ਸੈਸ਼ਨ ਜਿਹੜਾ ਉਹ ਆ ਰਿਹਾ, ਉੱਥੇ ਦੀ ਗੱਲ ਜਿਹੜੀ ਆ ਉੱਥੇ ਤੱਕ ਸੀਮਤ ਰਹਿ ਗਈ, ਜਦ ਕਿ ਇਹ ਇੱਕ ਪਵਿੱਤਰ ਸਦਨ ਹੈ, ਪੰਜਾਬ ਦੀ ਸਭ ਤੋਂ ਵੱਡੀ ਪੰਚਾਇਤ ਹੈ, ਮੁੱਖ ਮੰਤਰੀ ਸਾਹਿਬ ਉਹਦੇ ਹੈੱਡ ਨੇ। ਤਾਂ ਜੇ ਉੱਥੇ ਚੁੱਕੀ ਗਈ ਆਵਾਜ਼ ਦੇ ਉੱਤੇ ਕੋਈ ਅਮਲ ਹੀ ਨਹੀਂ ਹੋਣਾ, ਤਾਂ ਫਿਰ ਲੋਕ ਸੰਘਰਸ਼ ਕਰਨ ਦੇ ਲਈ ਸੜਕਾਂ ਤੇ ਆਉਂਦੇ ਆ, ਫਿਰ ਲੋਕ ਰਾਏ ਬਣ ਕੇ ਲੋਕ ਮੁੱਦਿਆਂ ਤੇ ਆਧਾਰਿਤ ਲੋਕਾਂ ਦੀ ਕਚਹਿਰੀ 'ਚ ਜਾਣਾ ਪੈਂਦਾ, ਜਿਹਦਾ ਮੈਂ ਕੰਮ ਆਪਣੀ ਡਿਊਟੀ ਜਿਹੜੀ ਹੈ ਉਹ ਮੈਂ ਲਗਾਤਾਰ ਨਿਭਾ ਰਿਹਾ। ਇਹ ਠੀਕ ਹੈ ਕਿ ਮੈਨੂੰ ਮਾਨਸਿਕ ਤੌਰ ਦੇ ਉੱਤੇ ਦੁੱਖ ਹੈ ਕਿ ਮੇਰੇ ਨਾਲ ਦੇ ਉਹਨਾਂ ਸਾਥੀਆਂ ਦੇ ਉੱਤੇ ਪਰਚਾ ਕੀਤੇ ਆ ਜਿਨ੍ਹਾਂ ਦਾ ਕੋਈ ਰੋਲ ਨਹੀਂ ਹੈ, ਜਿਨ੍ਹਾਂ ਦਾ ਮਤਲਬ ਪ੍ਰਦਰਸ਼ਨ ਕਰਨ 'ਚ ਕੋਈ ਰੋਲ ਨਹੀਂ ਹੈ। ਹਾਂ, ਮੇਰੇ ਤੇ ਪਰਚਾ ਹੋਇਆ, ਉਹਦਾ ਮੈਂ ਸਵਾਗਤ ਕਰਦਾ, ਜ਼ਿਲ੍ਹੇ ਦੇ ਐਸਐਸਪੀ ਦਾ, ਜ਼ਿਲ੍ਹੇ ਦੇ ਡੀਸੀ ਦਾ, ਸਰਬਜੀਤ ਰਾਏ ਐਸਪੀ ਡੀ ਦਾ ਸਵਾਗਤ ਕਰਦਾ ਕਿ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਜਿੰਨਾ ਮਰਜ਼ੀ ਸਰਕਾਰ ਦਾ ਚਹੇਤਾ ਬਣ ਕੇ ਤੂੰ ਸਰਕਾਰ ਨੂੰ ਮਿਸਲੀਡ ਕਰਕੇ ਸਾਨੂੰ ਜੇਲ੍ਹ 'ਚ ਡੱਕਣ ਦੀ ਤੂੰ ਕੋਸ਼ਿਸ਼ ਜਿੰਨੀ ਮਰਜ਼ੀ ਕਰ ਲੈ, ਸੁਖਵਿੰਦਰ ਕੋਟਲੀ ਹਟਣ ਵਾਲਾ ਨਹੀਂ ਹੈ। ਮੈਂ ਤਾਂ ਲੋਕਾਂ ਦੇ ਨਾਲ ਖੜਾ, ਲੋਕਾਂ ਦੇ ਨਾਲ ਲੜਨਾ। ਜੇ ਪੰਜਾਬ ਦੀ ਵਿਧਾਨ ਸਭਾ 'ਚ ਕੋਈ ਸੁਣ ਨਹੀਂ ਰਿਹਾ ਤਾਂ ਫਿਰ ਡੀਸੀ ਕਿੱਥੇ ਸੁਣੇਗਾ? ਜਦ ਡੀਸੀ ਨਹੀਂ ਸੁਣ ਰਿਹਾ, ਫਿਰ ਸੜਕਾਂ ਦੇ ਉੱਤੇ ਆਵਾਂਗੇ ਔਰ ਲਗਾਤਾਰ ਅੰਦੋਲਨ ਜਿਹੜਾ ਕਰਾਂਗੇ। ਹਾਂ, ਫਿਰ ਕੋਈ ਸਖਤ ਫੈਸਲਾ ਵੀ ਲੈਣਾ ਪਿਆ ਤਾਂ ਫਿਰ ਉਹ ਮੈਂ ਸਖਤ ਫੈਸਲਾ ਵੀ ਲਾਂਗਾ, ਪਰ ਮੈਂ ਇਸ ਅੰਦੋਲਨ ਤੋਂ ਔਰ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਣਾ।
ਅੱਛਾ, ਜਦੋਂ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਵਿਧਾਇਕਾਂ ਵੱਲੋਂ ਆਪਣੇ ਹਲਕੇ ਦੇ ਮਸਲੇ ਰੱਖੇ ਜਾਂਦੇ ਨੇ, ਉਹਨਾਂ ਮਸਲਿਆਂ ਦਾ ਹੱਲ ਨਾ ਹੋਣਾ, ਕੀ ਇਹ ਲੋਕਤੰਤਰ ਦਾ ਘਾਣ ਹੈ ਜੀ?
ਦੇਖੋ ਵੀ ਇਹ ਤੇ ਫਿਰ ਡੈਮੋਕ੍ਰੇਸੀ ਕਿੱਥੇ ਆ ਜੇ ਉਸ ਪਵਿੱਤਰ ਸਦਨ ਦੇ ਅੰਦਰ ਲੋਕ ਆਪਣੀ ਗੱਲ ਕਰਦੇ ਆ। ਹੁਣ ਆਪਾਂ ਸੋਚਦੇ ਆ ਬਈ ਜੇ ਕੋਈ ਨਹੀਂ ਸੁਣਦਾ ਤਾਂ ਪੰਜਾਬ ਸੈਸ਼ਨ ਕੋਈ ਵੀ ਆਉਂਦਾ ਜੀ, ਤੁਸੀਂ ਮੁੱਦੇ ਉੱਥੇ ਉਠਾਓ।
ਵੀ ਜੇ ਇਕੱਲੇ ਮੁੱਦੇ ਉਠਾਉਣ ਤੱਕ ਹੀ ਸੀਮਤ ਰਹਿ ਗਏ, ਉਹਨਾਂ ਦੇ ਉੱਤੇ ਕੋਈ ਅਮਲ ਨਹੀਂ ਹੋਏਗਾ, ਤਾਂ ਫਿਰ ਜਿਹੜਾ ਬੰਦਾ ਜਿੱਤ ਕੇ ਜਾ ਰਿਹਾ ਉਹ ਫਿਰ ਆਪਣੀਆਂ ਪਰੰਪਰਾਵਾਂ ਨੂੰ, ਆਪਣੀਆਂ ਜ਼ਿੰਮੇਵਾਰੀਆਂ ਨੂੰ ਫਿਰ ਕਿੱਥੇ ਨਿਭਾਏਗਾ? ਇਸੇ ਕਰਕੇ ਵੀ ਸੜਕਾਂ ਤੇ ਆਉਣਾ ਪੈ ਰਿਹਾ ਨਾ। ਜੇ ਤਿੰਨ ਵਾਰੀ ਪੰਜਾਬ ਦੀ ਵਿਧਾਨ ਸਭਾ ਤੇ ਬੋਲਣ ਦੇ ਨਾਲ ਕੋਈ ਆਫੀਸਰ ਆ ਕੇ ਗੱਲ ਤੱਕ ਨਾ ਸੁਣੇ ਤੇ ਜ਼ਿਲ੍ਹੇ ਪ੍ਰਸ਼ਾਸਨ ਵਾਲੇ ਪ੍ਰਦਰਸ਼ਨ ਕਰ ਰਹੇ ਲੋਕਾਂ ਦੇ ਉੱਤੇ ਪਰਚੇ ਦਰਜ ਕਰ ਦੇਣ, ਤਾਂ ਫਿਰ ਇਹ ਅੰਦੋਲਨ ਤਾਂ ਭਖੇਗਾ। ਤੁਸੀਂ ਦੇਖੋ ਅਖਾੜਾ ਪਿੰਡ 'ਚ ਕੀ ਹੋਇਆ, ਜਗਰਾਉਂ ਦੇ ਅੰਦਰ ਲੋਕਾਂ ਨੂੰ ਰਾਤ ਨੂੰ ਪੁਲਿਸ ਨੇ ਉਹਨਾਂ ਦੇ ਉੱਤੇ ਲਾਠੀ ਗੋਲੀ ਚਲਾਈ ਹੈ। ਤੁਸੀਂ ਬਹੁਤ, ਤੁਹਾਡੇ ਅਦਾਰੇ ਨੇ ਇਹਨੂੰ ਬਹੁਤ ਵੱਡੇ ਪੈਮਾਨੇ ਤੇ ਕਵਰ ਕੀਤਾ। ਸਮਰਾਲੇ ਦੇ ਅੰਦਰ, ਫਤਿਹਗੜ੍ਹ ਸਾਹਿਬ ਦੇ ਅੰਦਰ, ਮਤਲਬ ਤੁਸੀਂ ਕਿੰਨਾ ਕੁ ਲੋਕਾਂ ਨੂੰ ਦਬਾਅ ਜਿਹੜਾ ਉਹ ਸਕੋਗੇ? ਹੁਣ ਜਾਣੀ ਇਹ ਆ ਵੀ ਹੁਣ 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 ਸਾਡੇ ਦੁਆਲੇ ਇਹ ਪੰਜਾਬ ਦੇ ਕੁਝ ਅਫਸਰਾਂ ਨੇ ਇੱਕ ਪਲਾਨ ਕੀਤਾ। ਮੈਂ ਬੜੇ ਰਿਕਾਰਡ ਦੇ ਨਾਲ ਗੱਲ ਕਹਿਣ ਲੱਗਾ ਬਈ ਕੋਟਲੀ ਨੂੰ ਠੋਕੋ। ਜੇ ਬਈ ਕੋਟਲੀ ਨੂੰ ਇਸ ਕਰਕੇ ਠੋਕੋ ਬਈ ਇਹ ਲੋਕ ਮੁੱਦਿਆਂ ਦੀ ਆਵਾਜ਼ ਪੰਜਾਬ ਦੀ ਵਿਧਾਨ ਸਭਾ 'ਚ ਵੀ ਉਠਾਉਂਦਾ, ਪੰਜਾਬ ਦੀ ਵਿਧਾਨ ਸਭਾ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਵੀ ਜ਼ੋਰਦਾਰ ਤਰੀਕੇ ਦੇ ਨਾਲ ਗੱਲ ਰੱਖਦਾ, ਔਰ ਰੋਜ਼ ਸੜਕਾਂ ਦੇ ਉੱਤੇ ਵੀ ਲੋਕ ਅੰਦੋਲਨ ਬਣ ਕੇ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਲੋਕਾਂ ਦੀ ਕਚਹਿਰੀ 'ਚ ਉਠਾਉਂਦਾ ਤਾਂ ਕਿ ਸਰਕਾਰ ਜਾਗੇ।
ਕੋਟਲੀ ਨੂੰ ਕਿਉਂ ਠੋਕੋ ਜੀ?
ਇਸ ਕਰਕੇ ਉਹਨਾਂ ਨੇ ਕਿਹਾ, ਇੱਕ ਅਫਸਰ ਨੇ ਤਾਂ ਇੱਥੋਂ ਤੱਕ ਮੀਟਿੰਗ ਦੇ ਵਿੱਚ ਕਿਹਾ ਵੀ ਜੇ ਕੋਟਲੀ ਨੂੰ ਤੁਸੀਂ ਨਾ ਠੋਕਿਆ, ਇਹ ਸਰਕਾਰ ਲਈ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਖਤਰਾ ਬਣ ਸਕਦਾ। ਤੇ ਇਹ ਚਹੇਤੇ ਬਣਦੇ ਆ ਸਰਕਾਰ ਦੇ ਜਿਹੜੇ ਅਫਸਰ ਆ। ਕੋਈ ਗੱਲ ਨਹੀਂ, ਰਹਿ ਗਿਆ ਸਾਲ ਖੰਡ ਦਾ ਸਮਾਂ, ਦੇਖਾਂਗੇ। ਮੈਂ ਤੁਹਾਡੇ ਚੈਨਲ ਦੇ ਉੱਤੇ ਔਨ ਰਿਕਾਰਡ ਕਹਿਣ ਲੱਗਾ, ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ ਛੱਡਣਾ ਕੋਈ ਨਹੀਂ, ਫਿਰ ਬਦਲਾ ਨਹੀਂ ਲੈਣਾ।
ਹੂੰ ਹੂੰ
ਜੋ ਕਾਨੂੰਨ ਦੇ ਮੁਤਾਬਕ ਹੋਏਗਾ, ਜਿਹੜੀਆਂ ਗਲਤੀਆਂ ਕਰਕੇ ਜਿਨ੍ਹਾਂ ਨੇ ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਪਰਮਿਸ਼ਨਸ ਜਿਹੜੀਆਂ ਕਾਨੂੰਨ ਨੂੰ ਛਿੱਕੇ ਟੰਗ ਕੇ ਦਿੱਤੀਆਂ ਹੋਣਗੀਆਂ ਤੇ ਜਿਨ੍ਹਾਂ ਨੇ ਲੋਕਾਂ ਦੇ ਉੱਤੇ ਨਜਾਇਜ਼ ਪਰਚੇ ਕੀਤੇ ਹੋਣਗੇ, ਫਿਰ ਉਹ ਕਦਾਚਿਤ ਬਰਦਾਸ਼ਤ ਨਹੀਂ ਹੋਊਗਾ। ਫਿਰ ਇਹ ਤਾਂ ਇਦਾਂ ਹੀ ਆ, ਬਦਲਾ ਕੋਈ ਨਹੀਂ, ਕੋਈ ਅਜਿਹਾ ਨਹੀਂ ਕਿ ਕਿਸੇ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾਣਾ ਚਾਹੀਦਾ ਨਾ। ਕਾਨੂੰਨ ਦੇ ਮੁਤਾਬਕ ਜਿਹਨੇ ਵੀ ਉਹਨਾਂ ਮਾਮਲਿਆਂ ਦੇ ਅੰਦਰ ਅਣਗਹਿਲੀ ਕੀਤੀ ਹੈ, ਜਿਨ੍ਹਾਂ ਲੋਕਾਂ ਦੇ ਉੱਤੇ ਤੁਸੀਂ ਝੂਠੇ ਪਰਚੇ ਦਰਜ ਕਰਦੇ ਹੋ, ਤਾਂ ਫਿਰ ਇਹਦਾ ਕੀ ਖਿਆਲ ਹੈ ਵੀ ਫਿਰ ਅਸੀਂ ਚੁੱਪ ਕਰਕੇ ਰਹਾਂਗੇ?
ਅੱਛਾ, ਕਿੰਨੇ ਲੋਕਾਂ ਤੇ ਪਰਚਾ ਦਰਜ ਹੋਇਆ ਜੀ?
ਕਰੀਬ ਡੇਢ ਸੌ ਤੋਂ ਵੱਧ ਲੋਕ ਨੇ ਜਿਹੜੇ ਕੋ ਮੇਰੇ ਖਿਆਲ ਪੱਚੀ ਦੇ ਕਰੀਬ ਜਿਹੜੇ ਬਾਈ ਨੇਮ ਜਿਹੜੇ ਨੇ, ਔਰ ਉਹਨਾਂ ਚੋਂ ਪੰਦਰਾਂ ਬੰਦਿਆਂ ਨੂੰ ਤਾਂ ਮੈਂ ਹੀ ਨਹੀਂ ਜਾਣਦਾ, ਜਿਹੜੇ ਕਦੀ ਮੇਰੇ ਮਤਲਬ ਜਾਣੀ ਅੰਦੋਲਨ 'ਚ ਮੈਂ ਦੇਖੇ ਹੀ ਨਹੀਂ।
ਬਾਈ ਨੇਮ ਕਿੰਨੇ ਲੋਕ ਨਾਮਜ਼ਦ ਨੇ ਜੀ? ਪੱਚੀ ਲੋਕ ਬਾਈ ਨੇਮ ਨਾਮਜ਼ਦ ਨੇ। ਹੂੰ ਹੂੰ
ਉਹ ਮੈਡੀਕਲ ਸਟੋਰਾਂ ਵਾਲੇ, ਵੱਡੇ ਵੱਡੇ ਅਦਾਰਿਆਂ ਵਾਲੇ, ਜਿਹੜੇ ਮੈਨੂੰ ਮੋਰਲੀ ਸਪੋਰਟ ਕਰਦੇ ਆ, ਜਿਹੜੇ ਇਸ ਅੰਦੋਲਨ ਨੂੰ ਫਿਜ਼ੀਕਲੀ ਸਪੋਰਟ ਜਿਹੜੀ ਆ ਉਹ ਕਰਦੇ ਆ, ਔਰ ਉਹਨਾਂ ਨੂੰ ਤੁਸੀਂ ਇਸ ਕਰਕੇ ਟਾਰਗੇਟ ਬਣਾ ਲਿਆ ਕਿ ਉਹਨਾਂ ਦਾ ਉਹਨਾਂ ਦਾ ਵਪਾਰ ਬੰਦ ਹੋ ਜਾਏ, ਉਹਨਾਂ ਦੇ ਮੈਡੀਕਲ ਸਟੋਰ ਬੰਦ ਹੋ ਜਾਣ।
ਹੂੰ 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 ਅੱਛਾ, ਐ
ਇਹਦਾ ਮਤਲਬ ਇਹ ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਲੋਕਾਂ ਨੂੰ ਫਸਾਇਆ ਗਿਆ। ਮੈਂ ਠੀਕ ਆ, ਮੈਨੂੰ ਕੋਈ ਅੰਦਰ ਜਾਣ ਤੋਂ ਕੋਈ ਡਰ ਨਹੀਂ। ਮੈਂ ਅੱਜ ਵੀ ਭੋਗਪੁਰ ਜਾ ਰਿਹਾ, ਸ਼ਹਿਰ 'ਚ ਪ੍ਰਦਰਸ਼ਨ ਕਰਾਂਗਾ, ਜਿਹਨੇ ਫੜਨਾ ਫੜ ਲੈ, ਪਰ ਮੈਂ ਉਹਨਾਂ ਲੋਕਾਂ ਦਾ ਬਾਲ ਵਿੰਗਾ ਨਹੀਂ ਹੋਣ ਦਿਆਂਗਾ, ਮੈਨੂੰ ਕਿਸੇ ਵੀ ਹੱਦ ਤੱਕ ਜਾਣਾ ਪਵੇ।
ਐ ਪਰਚੇ ਦਰਜ ਕਰਕੇ ਕੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ?
ਇਸੇ ਕਰਕੇ ਹੀ ਲੋਕ ਡਰੇ ਨਹੀਂ।
ਇਸੇ ਕਰਕੇ ਅੱਜ ਮੁੜ ਸੜਕਾਂ ਦੇ ਉੱਤੇ ਰੋਸ ਮਾਰਚ ਕਰ ਰਹੇ ਆ। ਤੇ ਸਰਕਾਰ ਨੂੰ ਫਿਰ ਸਮਝਣਾ ਚਾਹੀਦਾ ਵੀ ਜੇ ਅਸੀਂ ਪਰਚੇ ਕਰਕੇ ਲੋਕਾਂ ਦੀ ਆਵਾਜ਼ ਨੂੰ ਜਿਹੜਾ ਰੋਕ ਨਹੀਂ ਸਕੇ, ਤਾਂ ਇਹਦਾ ਮਤਲਬ ਫਿਰ ਆਖਰ ਸਰਕਾਰ ਨੂੰ ਤੇ ਪ੍ਰਸ਼ਾਸਨ ਤੇ ਪੁਲਿਸ ਨੂੰ ਝੁਕਣਾ ਹੀ ਪਊਗਾ।
ਅੱਛਾ, ਅੰਤ ਦੇ ਵਿੱਚ ਇਹ ਜ਼ਰੂਰ ਦੱਸ ਦਿਓ ਕਿ ਕਿਹੜੀ ਧਾਰਾ ਤਹਿਤ ਤੁਹਾਡੇ ਤੇ ਪਰਚਾ ਦਰਜ ਹੋਇਆ ਜੀ?
ਇਹ ਕੋਈ ਨੈਸ਼ਨਲ ਹਾਈਵੇ ਐਕਟ ਦੇ ਕੁਝ ਤਿੰਨ ਸੌ ਤਰਵੰਜਾ ਧਾਰਾਂ ਜਿਹੜੀ ਕੋਈ ਨਾਨ ਬੇਲੇਬਲ ਔਰ ਕੋਈ ਕਾਫੀ ਉਹਨਾਂ ਨੇ ਲਾਈਆਂ ਧਾਰਾਂ। ਮੈਂ ਤਾਂ ਕਹਿੰਦਾ ਸਰਬਜੀਤ ਰਾਏ ਨੂੰ, ਐਸਐਸਪੀ ਨੂੰ ਕਹਿ ਰਿਹਾ, ਤੁਹਾਡੇ ਔਨ ਰਿਕਾਰਡ ਜੇ ਹੋਰ ਵੀ ਕੋਈ ਰਹਿੰਦੀਆਂ ਤਾਂ ਉਹ ਵੀ ਲਾ ਦੇ, ਦੇਸ਼ ਧਰੋਹ ਦਾ ਪਰਚਾ ਦੇ ਦੇ, ਕੋਈ ਗੱਲ ਨਹੀਂ, ਜੇਲ੍ਹ 'ਚ ਬੈਠਾ ਵੀ ਲੜਾਂਗਾ। ਮੇਰੇ ਸਾਰੇ ਵਰਕਰ ਸੜਕਾਂ ਤੇ ਨੇ, ਲੋਕ ਸੜ ਜੇ ਕਾਹਦਾ ਲੋਕ ਹਿੱਤਾਂ ਲਈ ਲੜਨ ਵਾਲਾ ਵਿਅਕਤੀ ਜੇ ਜੇਲ੍ਹ ਤੋਂ ਡਰ ਗਿਆ, ਫਿਰ ਉਹ ਲੋਕ ਹਿੱਤਾਂ ਦੀ ਕਦੇ ਲੜਾਈ ਨਹੀਂ ਲੜ ਸਕੇਗਾ।
ਜੇਲ੍ਹ ਜਾਣ ਤੋਂ ਡਰ ਨਹੀਂ ਲੱਗਦਾ ਜੀ?
ਜੇਲ੍ਹਾਂ ਬੰਦਿਆਂ ਦੇ ਲਈ ਬਣੀਆਂ, ਫਿਰ ਕੀ ਹੋਇਆ? ਪਰ ਜੇ ਤੁਸੀਂ ਆਪਣੀ ਡਿਊਟੀ ਨਿਭਾਉਂਦੇ ਆ, ਇਮਾਨਦਾਰੀ ਦੇ ਨਾਲ ਆਪਣਾ ਅੰਦੋਲਨ ਤੋਰਦੇ ਆ, ਲੋਕਾਂ ਲਈ ਲੜਦੇ ਆ, ਜੇ ਤੁਹਾਨੂੰ ਕਦੇ ਮਰਨਾ ਵੀ ਪੈ ਜਾਏ ਤਾਂ ਮੇਰੇ ਖਿਆਲ ਇਦੋਂ ਸਸਤਾ ਸੌਦਾ ਵੀ ਹੋਰ ਕੋਈ ਹੋ ਨਹੀਂ ਸਕਦਾ।
ਅੱਛਾ, ਅੰਤ ਦੇ ਵਿੱਚ ਮੈਂ ਤੁਹਾਨੂੰ ਇਹ ਜ਼ਰੂਰ ਦੱਸ ਦਿਓ ਕਿ ਬਹੁਤੇ ਲੋਕ ਸਵਾਲ ਖੜੇ ਕਰਦੇ ਨੇ ਕਿ ਭਾਈ ਜਿਹੜੇ ਆਗੂ ਹੁੰਦੇ ਨੇ, ਕਿਸੇ ਕੋਈ ਸਮਾਂ ਅਜਿਹਾ ਆਉਂਦਾ ਆਗੂ ਵਿਕ ਜਾਂਦੇ ਨੇ, ਕੱਲ ਨੂੰ CNG ਪਲਾਂਟ ਵਾਲੇ ਲੋਕ ਐਮਐਲਏ ਸੁਖਵਿੰਦਰ ਸਿੰਘ ਕੋਟਲੀ ਤੱਕ ਅਪਰੋਚ ਕਰਨ ਵੀ ਭਾਈ ਇੰਨੇ ਪੈਸੇ ਲੈ ਲਓ, ਤੁਸੀਂ ਚੁੱਪ ਕਰ ਜਾਓ, ਤੁਹਾਡੇ ਮਗਰ ਆਉਣ ਵਾਲੇ ਲੋਕ ਵੀ ਆਟੋਮੈਟਿਕਲੀ ਚੁੱਪ ਕਰ ਜਾਣਗੇ। ਫਿਰ ਅਜਿਹੇ ਹਾਲਾਤਾਂ ਦੇ ਵਿੱਚ ਸੁਖਵਿੰਦਰ ਕੋਟਲੀ ਕੀ ਕਹਿਣਗੇ ਜੀ?
ਦੇਖੋ, ਮੇਰੇ ਦਾਮਨ ਤੇ ਮੇਰੀ ਇਮਾਨਦਾਰੀ ਦੇ ਬਾਰੇ ਲੋਕਾਂ ਨੂੰ ਪਤਾ ਹੈ, ਕੋਈ ਹਿੰਮਤ ਵੀ ਨਹੀਂ ਕਰੇਗਾ ਅਜਿਹੀ ਮੇਰੇ ਨਾਲ ਗੱਲ ਕਰਨ ਦੀ।
ਹੂੰ ਹੂੰ
ਮੈਂ ਤਾਂ ਸਧਾਰਨ ਵਿਅਕਤੀ ਹਾਂ, ਸਾਦੇ ਘਰਾਂ 'ਚ ਰਹਿਣ ਵਾਲਾ ਵਿਅਕਤੀ ਹਾਂ, ਜੋ ਤਨਖਾਹ ਮਿਲਦੀ ਉਹਦੇ ਤੇ ਆਪਣਾ ਗੁਜ਼ਾਰਾ ਕਰਦਾ, ਕੋਈ ਬੜੀਆਂ ਜ਼ਮੀਨ ਜਾਇਦਾਦਾਂ ਹੈ ਕੋਈ ਨਹੀਂ, ਆਪਾਂ ਨੂੰ ਡਰ ਹੀ ਕੋਈ ਨਹੀਂ ਹੈ। ਇਸ ਕਰਕੇ ਨਾ ਮੈਨੂੰ ਕੋਈ ਪੈਸੇ ਦਾ ਕੋਈ ਲਾਲਚ ਆ, ਨਾ ਮੈਨੂੰ ਕੋਈ ਹੋਰ ਲਾਲਚ ਆ। ਹਾਂ, ਇਹ ਜ਼ਰੂਰ ਮੇਰੇ ਮਨ ਵਿੱਚ ਆ ਕਿ ਜੇ ਲੋਕ ਹਿੱਤਾਂ ਲਈ ਲੜਨਾ ਤਾਂ ਮੁੜ ਕੇ ਵੀ ਲੋਕ ਮੈਨੂੰ ਜਿਤਾਉਣਗੇ, ਮੈਂ ਲੋਕਾਂ ਦੀ ਲੜਾਈ ਲੜਨੀ ਹੈ। ਇਹ ਮੇਰਾ ਜ਼ਰੂਰ ਸੁਪਨਾ ਆ। ਮੇਰਾ ਅੱਗੇ ਵਧਣਾ ਤਾਂ ਜ਼ਿੰਦਗੀ ਦਾ ਹਰ ਵਿਅਕਤੀ ਦਾ ਮੁਕਾਮ ਹੁੰਦਾ ਹੈ, ਕਿਸੇ ਮੰਜ਼ਿਲ ਤੇ ਜਾਣਾ ਹਰੇਕ ਵਿਅਕਤੀ ਦੀ ਚਾਹਤ ਹੁੰਦੀ ਹੈ। ਪਰ ਵਿਕਣਾ, ਜੇ ਮੈਂ ਗਰੀਬੀ ਦੀ ਜ਼ਿੰਦਗੀ ਗੁਜ਼ਾਰਦਾ, ਚਾਲੀ ਸਾਲ ਲੋਕਾਂ ਲਈ ਲੜਦਾ, ਅੱਗੇ ਵੀ ਬੜੇ ਪਰਚੇ ਦਰਜ ਹੋਏ ਆ, ਪਰ ਡਰਿਆ ਨਹੀਂ ਕਦੇ। ਇਹ ਮੇਰੇ ਜ਼ਿਹਨ 'ਚ ਨਹੀਂ ਹੈ। ਇਹ ਮੇਰੇ ਬਾਪ ਨੇ ਮੈਨੂੰ ਇਸ ਰਸਤੇ ਤੇ ਕਹਿ ਕੇ ਤੋਰਿਆ ਸੀ ਕਿ ਜੇ ਇਸ ਅੰਦੋਲਨ ਦੇ ਰਸਤੇ ਤੇ ਜਾਣਾ ਹੈ ਤਾਂ ਜ਼ਿੰਦਗੀ ਦੇ ਅੰਦਰ ਇਮਾਨਦਾਰ ਰਹੀਂ। ਮੈਂ ਆਪਣੇ ਬੱਚਿਆਂ ਦੀ ਕਦੇ ਪਰਵਾਹ ਨਹੀਂ ਕੀਤੀ। ਮੇਰੀ ਬੇਟੀ ਹੈ, ਦੋ ਬੇਟੇ ਨੇ, ਮੈਂ ਕਦੇ ਉਹਨਾਂ ਦੀ ਜ਼ਿੰਦਗੀ ਦੇ ਅੰਦਰ, ਮੈਂ ਸ਼ਾਇਦ ਸੱਚ ਜਾਣਿਓ ਢਿੱਲੋਂ ਸਾਹਿਬ, ਮੈਂ ਉਹਨਾਂ ਦੇ ਲਈ ਕੁਝ ਨਹੀਂ ਕਰ ਸਕਿਆ, ਪਰ ਅੱਜ ਵੀ ਉਹ ਮੇਰੇ ਨਾਲ ਖੜੇ ਨੇ ਕਿ ਠੀਕ ਹੈ, ਰੁੱਖੀ ਮਿੱਸੀ ਖਾ ਕੇ ਆਪਣੀ ਤਨਖਾਹ ਤੇ ਗੁਜ਼ਾਰਾ ਕਰਦੇ ਆ, ਲੇਕਿਨ ਡੋਲਣਾ ਨਹੀਂ ਹੈ। ਪਰਿਵਾਰ ਦੀ ਸਪੋਰਟ ਆ, ਲੋਕਾਂ ਦੀ ਸਪੋਰਟ ਆ। ਵਿਕਣਾ ਤਾਂ ਇੱਕ ਪਾਸੇ, ਮੇਰੇ ਨਾਲ ਇਹੋ ਜਿਹੀ ਕੋਈ ਗੱਲ ਕਰਨ ਦੀ ਕੋਈ ਹਿੰਮਤ ਵੀ ਨਹੀਂ ਕਰ ਸਕਦਾ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਆਦਮਪੁਰ ਹਲਕੇ ਤੋਂ ਐਮਐਲਏ ਸੁਖਵਿੰਦਰ ਸਿੰਘ ਕੋਟਲੀ, ਤਾਂ ਬੀਤੇ ਦਿਨੀ ਨੇ ਇਹਨਾਂ ਤੇ ਐਫ ਆਈ ਆਰ ਦਰਜ ਹੋਈ ਹੈ, ਪਰਚਾ ਦਰਜ ਹੁੰਦਾ, ਤਾਂ ਇਹਨਾਂ ਦੇ ਨਾਲ ਦੇ ਨਾਲ ਅਨੇਕਾਂ ਅਜਿਹੇ ਲੋਕ ਨੇ ਜਿਹੜੇ CNG ਪਲਾਂਟ ਲੱਗਣ ਦੇ ਵਿਰੋਧ ਦੇ ਵਿੱਚ ਸੀਗੇ, ਉਹਨਾਂ ਦੇ ਖਿਲਾਫ ਵੀ ਪਰਚਾ ਦਰਜ ਹੁੰਦਾ ਹੈ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਵੱਲੋਂ ਬਦਲਾਖੋਰੀ ਨੂੰ ਲੈ ਕੇ ਜਾਂ ਵਿਰੋਧੀ ਧਿਰਾਂ ਨੂੰ ਲੈ ਕੇ ਦਿੱਤੇ ਗਏ ਬਿਆਨ ਦੇ ਬਾਰੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।